ਹੁਣ ਤੁਸੀਂ ਸੁਣੋਗੇ ਬੂਟਾ ਸਿੰਘ ਚੌਹਾਨ ਦੀ ਪੁਸਤਕ ਤੁਰ ਗਿਆਂ ਦੀ ਖੋਹ ਵਿਚਲੀਆਂ ਰਚਨਾਵਾਂ, ਜਿਸ ਨੂੰ ਉਹਨਾਂ ਨਾਂ ਦਿੱਤਾ ਤੁਰ ਗਿਆਂ ਦੀ ਖੋਹ ਸੀਰਤਨਾਮੇ। ਇਸ ਪੁਸਤਕ ਦੇ ਪ੍ਰਕਾਸ਼ਕ ਨੇ ਪੀਪਲਜ਼ ਫੋਰਮ ਬਰਗਾੜੀ ਪੰਜਾਬ ਤੇ ਜਿਨ੍ਹਾਂ ਦੀ ਵੈਬਸਾਈਟ ਹੈ www.peoplesforumpunjab.com ਤੇ ਇਹਨਾਂ ਦਾ ਟੈਲੀਫੋਨ ਨੰਬਰ ਹੈ 9872999313 ਤੇ 9876710809। ਬੂਟਾ ਸਿੰਘ ਚੌਹਾਨ ਨੇ ਇਹ ਪੁਸਤਕ ਗੁਰਭਜਨ ਸਿੰਘ ਗਿੱਲ ਦੇ ਨਾਂ ਕੀਤੀ ਹੈ। ਉਹਨਾਂ ਦਾ ਕਹਿਣਾ ਕਿ ਇਸ ਪੁਸਤਕ ਬਾਰੇ ਮੈਂ ਦਾਅਵਾ ਨਹੀਂ ਕਰਦਾ ਕਿ ਇਸ ਵਿੱਚ ਸ਼ਾਮਲ ਕੀਤੇ ਗਏ ਸਾਰੇ ਲੇਖਕਾਂ ਦਾ ਮੂਲ ਸੁਭਾਅ ਆ ਗਿਆ ਹੈ ਜਾਂ ਉਹਨਾਂ ਦੀਆਂ ਰਚਨਾਵਾਂ ਦੀਆਂ ਖੂਬੀਆਂ ਤੱਕ ਮੈਂ ਪਹੁੰਚ ਸਕਿਆ ਹਾਂ। ਇਹਨਾਂ ਵਿੱਚੋਂ ਸੰਤੋਖ ਸਿੰਘ ਧੀਰ, ਰਾਮ ਸਰੂਪ ਅਣਖੀ, ਇੰਦਰਜੀਤ ਸਿੰਘ ਹਸਨਪੁਰੀ ਦੀ ਸੰਗਤ ਮਾਣਨ ਅਤੇ ਨਾਲ ਵਿਚਰਨ ਦਾ ਕਾਫੀ ਮੌਕਾ ਮਿਲਿਆ ਹੈ। ਮੈਨੂੰ ਇਹ ਦਲੀਲ ਦੇਣ ਦੀ ਵੀ ਲੋੜ ਨਹੀਂ, ਇਹ ਸੰਕੇਤ ਸੰਬੰਧਿਤ ਲੇਖ ਆਪ ਕਰਨਗੇ। ਮੇਰਾ ਪੁਸਤਕ ਪ੍ਰੇਮ ਅੱਧੀ ਸਦੀ ਤੋਂ ਟੱਪ ਗਿਆ ਹੈ। ਇਹਨਾਂ ਸਾਰੇ ਲੇਖਕਾਂ ਨੂੰ ਮੈਂ ਨਿੱਠ ਕੇ ਪੜ੍ਹਿਆ ਹੈ। ਮੈਂ ਜੋ ਵੀ ਹਾਂ, ਇਹਨਾਂ ਲੇਖਕਾਂ ਦੀਆਂ ਪੁਸਤਕਾਂ ਦੇ ਅਧਿਐਨ ਦੀ ਬਦੌਲਤ ਵੀ ਹਾਂ। ਮੈਂ ਛੋਟੀ ਉਮਰ 'ਚ ਹੀ ਅਣਖੀ ਦੇ ਲੜ ਲੱਗ ਗਿਆ ਸੀ। ਜਿਹੜਾ ਸਮਾਂ ਮੈਂ ਆਪਣੇ ਹਮ ਉਮਰਾਂ ਨਾਲ ਗੁਜ਼ਾਰ ਕੇ ਵਿਅਰਥ ਗਵਾਉਣਾ ਸੀ, ਅਣਖੀ ਦੇ ਲੜ ਲੱਗ ਕੇ ਮੈਂ ਸਮੇਂ ਤੋਂ ਪਹਿਲਾਂ ਬੰਦੇ ਕੁਬੰਦੇ ਨੂੰ ਪਰਖਣ ਦੇ ਯੋਗ ਹੋਇਆ। ਕਿਹਾ ਜਾਂਦਾ ਹੈ ਕਿ ਜੇ ਤੁਸੀਂ ਸਾਇੰਸ ਦੇ ਵਿਦਿਆਰਥੀ ਹੋ ਤਾਂ ਸਾਇੰਸ ਦੀਆਂ ਨਵੀਆਂ ਖੋਜਾਂ ਬਾਰੇ ਪੁਸਤਕਾਂ ਪੜ੍ਹੋ, ਸਾਹਿਤ ਦੇ ਵਿਦਿਆਰਥੀ ਹੋ ਤਾਂ ਆਪਣੀ ਭਾਸ਼ਾ ਦੇ ਪੂਰਬਲੇ ਲੇਖਕਾਂ ਨੂੰ ਪੜ੍ਹੋ। ਜਿੱਥੇ ਤੁਹਾਨੂੰ ਉਹਨਾਂ ਦੇ ਸਮੇਂ ਦੀਆਂ ਕਦਰਾਂ ਕੀਮਤਾਂ ਦਾ ਪਤਾ ਲੱਗੇਗਾ, ਉੱਥੇ ਉਹਨਾਂ ਦੇ ਅਨੁਭਵ ਵੀ ਤੁਹਾਡਾ ਜੀਵਨ ਆਧਾਰ ਬਣਨਗੇ। ਇਹਨਾਂ ਲੇਖਕਾਂ ਬਾਰੇ ਲਿਖਣਾ ਮੈਂ ਇਸ ਲਈ ਵੀ ਜ਼ਰੂਰੀ ਸਮਝਿਆ ਕਿ ਸਾਹਿਤ ਦੇ ਖੇਤਰ ਵਿੱਚ ਪੈਰ ਲਾ ਰਹੇ ਨਵੇਂ ਲੇਖਕਾਂ ਨੂੰ ਅਹਿਸਾਸ ਹੋ ਸਕੇ ਕਿ ਇਹ ਲੇਖਕ ਕਿਸ ਤਰ੍ਹਾਂ ਰਾਤਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਸ਼ਬਦ ਕਿਰਤ ਕਰਦੇ ਰਹੇ, ਕਿਸ ਤਰ੍ਹਾਂ ਦੀਆਂ ਕਠਿਨ ਹਾਲਤਾਂ ਵਿੱਚ ਜੀਵੇ, ਦੁਸ਼ਵਾਰੀਆਂ ਨਾਲ ਕਿਵੇਂ ਦੋ ਚਾਰ ਹੋਏ, ਸਮੇਂ ਦੇ ਹਾਣ ਦੇ ਹੋਣ ਲਈ ਉਹਨਾਂ ਨੇ ਕਿਸ ਤਰ੍ਹਾਂ ਸਾਧਨਹੀਨ ਸਮਿਆਂ ਵਿੱਚ ਆਪਣੀ ਪਹਿਚਾਣ ਬਣਾਈ। ਮੈਂ ਜੇਕਰ ਇਹਨਾਂ ਪੁਰਾਣੇ ਲੇਖਕਾਂ ਦੀ ਗੱਲ ਕਰ ਰਿਹਾ ਸੀ, ਮੇਰੇ ਅੱਗੇ ਨਵੇਂ ਲੇਖਕ ਸਨ ਜਿਨ੍ਹਾਂ ਨੂੰ ਚਿਤਵ ਕੇ ਮੈਂ ਆਪਣੀ ਗੱਲ ਕਥ ਕਰ ਰਿਹਾ ਸੀ। ਇਹਨਾਂ ਲੇਖਕਾਂ 'ਚੋਂ ਬਹੁਤੇ ਲੇਖਕਾਂ ਬਾਰੇ ਕਾਫੀ ਕੁਝ ਪੜ੍ਹਨ ਨੂੰ ਮਿਲਦਾ ਹੈ ਜੋ ਉਹਨਾਂ ਲੇਖਕਾਂ 'ਚ ਨਹੀਂ ਸੀ। ਮੈਂ ਯਤਨ ਕੀਤਾ ਉਹ ਅੰਕਿਤ ਕੀਤਾ ਜਾਵੇ। ਮੈਂ ਉਹਨਾਂ ਬਾਰੇ ਮਿਲਦੀਆਂ ਜਾਣਕਾਰੀਆਂ 'ਚ ਕੁਝ ਨਾ ਕੁਝ ਵਾਧਾ ਕੀਤਾ ਹੈ, ਜਿਸ ਦਾ ਆਧਾਰ ਮੇਰਾ ਉਹਨਾਂ ਨਾਲ ਹੋਇਆ ਮੇਲ ਮਿਲਾਪ ਹੈ। ਜੋ ਮੈਂ ਸਮਝਿਆ ਜਾਣਿਆ ਉਹ ਮੌਲਿਕ ਰੂਪ ਵਿੱਚ ਪੇਸ਼ ਕਰਨ ਦਾ ਯਤਨ ਕੀਤਾ ਹੈ। ਮਹਿੰਦਰ ਸਾਥੀ ਤੇ ਭੂਰਾ ਸਿੰਘ ਕਲੇਰ ਬਾਰੇ ਫਿਲਹਾਲ ਕਿਧਰੇ ਵੀ ਵਿਸਥਾਰਕ ਲਿਖਿਆ ਹੋਇਆ ਨਹੀਂ ਮਿਲਦਾ। ਇਸ ਦਾ ਕਾਰਨ ਸਪਸ਼ਟ ਹੈ ਕਿ ਉਹ ਆਪਣੇ ਤਨ ਤੇ ਬਹੁਤ ਹੀ ਛੋਟੀ ਚਾਦਰ ਲੈ ਕੇ ਦੁੱਖਾਂ ਭਰਿਆ ਜੀਵਨ ਜਿਉਂ ਕੇ ਗਏ। ਇਹ ਵੀ ਕਿਹਾ ਜਾ ਸਕਦਾ ਕਿ ਅਸੀਂ ਉਹਨਾਂ ਦੇ ਸਮਾਜਿਕ ਤੇ ਸਾਹਿਤਕ ਜੀਵਨ ਨੂੰ ਭੋਗਿਆ ਹੋਇਆ ਜੀਵਨ ਕਹਿ ਸਕਦੇ ਹਾਂ। ਮਾਣਨ ਵਾਲੇ ਪਲ ਉਹਨਾਂ ਦੇ ਜੀਵਨ ਵਿੱਚ ਨਾ ਮਾਤਰ ਆਏ। ਜ਼ਿੰਦਗੀ ਨੇ ਉਹਨਾਂ ਨੂੰ ਸਕੇ ਪੁੱਤ ਨਹੀਂ ਸਮਝਿਆ।
ਮਤੇਰ ਪੁੱਤਾਂ ਤੋਂ ਵੀ ਭੈੜਾ ਸਲੂਕ ਕੀਤਾ। ਦੋਵਾਂ ਵਿੱਚ ਇੱਕ ਗੱਲ ਸਾਂਝੀ ਸੀ, ਦੋਵਾਂ ਨੇ ਸਾਧਨਹੀਣ ਹੁੰਦਿਆਂ ਵੀ ਸਾਹਿਤ ਦਾ ਨਿੱਠ ਕੇ ਅਧਿਐਨ ਕੀਤਾ। ਦਵਿੰਦਰ ਸਤਿਆਰਥੀ ਤੇ ਦਰਸ਼ਨ ਸਿੰਘ ਆਵਾਰਾ ਨੂੰ ਮੈਨੂੰ ਸਿਰਫ ਇੱਕ ਇੱਕ ਵਾਰ ਮਿਲਣ ਦਾ ਮੌਕਾ ਮਿਲਿਆ। ਦਰਸ਼ਨ ਸਿੰਘ ਆਵਾਰਾ ਤਾਂ ਉਦੋਂ ਮਿਲੇ ਜਦੋਂ ਸੁੱਧ ਬੁੱਧ ਖੋ ਚੁੱਕੇ ਸਨ। ਜੀਵਨ ਭੱਕ ਭੱਕ ਕਰਦੀ ਲਾਲਟਨ ਵਾਂਗ ਬੁਝੂ ਬੁਝੂ ਕਰ ਰਿਹਾ ਸੀ। ਦਵਿੰਦਰ ਸਤਿਆਰਥੀ ਆਪਣੇ ਜੱਦੀ ਕਸਬੇ ਭਦੌੜ ਆਏ ਸੀ। ਮੈਂ ਉਹਨਾਂ ਨਾਲ ਲੰਬੀ ਮੁਲਾਕਾਤ ਕੀਤੀ, ਰੱਜ ਕੇ ਗੱਲਾਂ ਕੀਤੀਆਂ। ਉਹਨਾਂ ਦੀ ਫੇਰੀ ਦੇ ਜੋ ਮਕਸਦ ਅਤੇ ਪ੍ਰਭਾਵ ਸੀ, ਉਹ ਮੈਂ ਉਹਨਾਂ ਦੇ ਲੇਖ 'ਚ ਅੰਕਿਤ ਕੀਤੇ। ਸੁਰਜੀਤ ਪਾਤਰ ਨੂੰ ਵਾਰ-ਵਾਰ ਮਿਲਣ ਦਾ ਮੌਕਾ ਮਿਲਿਆ ਸੀ, ਡਾਕਟਰ ਜਗਤਾਰ ਨੂੰ 3-4 ਵਾਰ, ਇਸੇ ਤਰ੍ਹਾਂ ਦਲੀਪ ਕੌਰ ਟਿਵਾਣਾ ਨੂੰ ਵੀ ਅਨੇਕਾਂ ਵਾਰ ਮਿਲਣ ਦਾ ਮੌਕਾ ਮਿਲਿਆ। ਇਹ ਲੇਖ ਮੈਂ ਹੁਣ ਨਹੀਂ ਲਿਖੇ, ਪਿਛਲੇ 6-7 ਵਰ੍ਹਿਆਂ ਤੋਂ ਲਿਖ ਰਿਹਾ ਸੀ। ਇਹਨਾਂ ਚੋਂ ਕਈ ਇੱਧਰ ਉੱਧਰ ਛਪੇ ਵੀ। ਪੁਸਤਕ ਦਾ ਰੂਪ ਦੇਣ ਵੇਲੇ ਕੁਝ ਸੋਧ ਵੀ ਕੀਤੀ ਹੈ ਤੇ ਵਿਸਤਾਰ ਵੀ ਦਿੱਤਾ ਹੈ। ਮੈਨੂੰ ਉਮੀਦ ਹੈ ਕਿ ਮੇਰੇ ਇਸ ਨਿਮਾਣੇ ਯਤਨ ਨੂੰ ਵਾਚਕ ਪ੍ਰਵਾਨ ਕਰਨਗੇ। ਸਭ ਤੋਂ ਪਹਿਲਾਂ ਗੱਲ ਜਸਵੰਤ ਸਿੰਘ ਕੰਵਲ ਦੀ। ਕਮਲ ਨਹੀਂ ਕਿਸੇ ਨੇ ਬਣ ਜਾਣਾ। ਜਸਵੰਤ ਸਿੰਘ ਕੰਵਲ ਮਲਵਈ ਜੀਵਨ ਨੂੰ ਨਾਵਲਾਂ ਦਾ ਚਿਤਰਨ ਵਾਲਾ ਪਹਿਲਾ ਨਾਵਲਕਾਰ ਸੀ, ਜਿਸ ਨੇ ਆਪਣੇ ਸਮੇਂ ਦੇ ਜਨ ਜੀਵਨ ਨੂੰ ਸਾਹਿਤ ਦੀ ਸਾਨ ਤੇ ਲਾ ਕੇ ਸਮੇਂ ਦੇ ਹਾਣ ਦੇ ਨਾਵਲ ਲਿਖਣੇ ਸ਼ੁਰੂ ਕੀਤੇ। ਸਮਾਜ ਵਿੱਚ ਚੇਤਨਤਾ ਦੀਆਂ ਜੋ ਲਹਿਰਾਂ ਉੱਠ ਰਹੀਆਂ ਸਨ, ਆਪਣੇ ਨਾਵਲਾਂ ਵਿੱਚ ਸਮੋਈਆਂ। ਉਹਨਾਂ ਦੇ ਨਾਵਲ ਖੇਤਰ ਵਿੱਚ ਪ੍ਰਵੇਸ਼ ਕਰਨ ਦਾ ਵਾਕਿਆਤ ਵੀ ਕੁਦਰਤੀ ਵਾਪਰਿਆ ਸੀ। ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਵਿੱਚ ਮੁਲਾਜ਼ਮ ਸਨ। ਉਹਨਾਂ ਦੀ ਕਵਿਤਾ ਦੀ ਕਿਤਾਬ ਜੀਵਨ ਕਣੀਆਂ ਛਪ ਚੁੱਕੀ ਸੀ, ਜਿਸ ਚੋਂ ਚਿਹਨ ਵਿਖਾਈ ਦਿੰਦੇ ਸਨ ਕਿ ਉਹਨਾਂ 'ਚ ਵੱਡੇ ਲੇਖਕ ਬਣਨ ਦੇ ਗੁਣ ਹਨ। ਇਹਨਾਂ ਗੁਣਾਂ ਨੂੰ ਸਿੰਘ ਬ੍ਰਦਰਜ਼ ਅੰਮ੍ਰਿਤਸਰ ਦੇ ਬਾਨੀ ਸੇਵਾ ਸਿੰਘ ਨੇ ਪਛਾਣਿਆ। ਉਹ ਉਹਨਾਂ ਨੂੰ ਦਫ਼ਤਰ ਵਿੱਚ ਆ ਕੇ ਮਿਲੇ, ਕਿਹਾ ਕਿ ਉਹ ਨਾਵਲ ਲਿਖਣ। ਉਹਨਾਂ ਸਮਿਆਂ ਵਿੱਚ ਨਾਨਕ ਸਿੰਘ ਦੇ ਨਾਵਲਾਂ ਦਾ ਬੋਲਬਾਲਾ ਸੀ। ਉਹਨਾਂ ਦੇ ਪਾਠਕਾਂ ਦਾ ਦਾਇਰਾ ਦਿਨੋਂ ਦਿਨ ਵਿਸ਼ਾਲ ਹੁੰਦਾ ਜਾ ਰਿਹਾ ਸੀ। ਸੇਵਾ ਸਿੰਘ ਚਾਹੁੰਦੇ ਸਨ ਕਿ ਪੰਜਾਬੀ ਵਿੱਚ ਕੋਈ ਅਜਿਹਾ ਨਾਵਲਕਾਰ ਹੋਣਾ ਚਾਹੀਦਾ ਹੈ ਜਿਸ ਦੇ ਨਾਵਲ ਨਾਨਕ ਸਿੰਘ ਵਾਂਗ ਵਿਕਣ। ਇਹ ਸੋਚਦਿਆਂ ਉਹਨਾਂ ਦੀ ਅੱਖ ਕਮਲ ਤੇ ਜਾ ਕੇ ਟਿਕੀ। ਉਹਨਾਂ ਦੀ ਗੱਲ ਸੁਣ ਕੇ ਕਮਲ ਅੰਦਰੂਨੀ ਤੌਰ ਤੇ ਹੈਰਾਨ ਹੋਏ ਤੇ ਕਿਹਾ ਕਿ ਨਾਵਲ ਲਿਖਣਾ ਮੇਰੇ ਵੱਸ ਦੀ ਗੱਲ ਨਹੀਂ ਲੱਗਦੀ। ਸੇਵਾ ਸਿੰਘ ਕਹਿਣ ਲੱਗੇ, ਤੁਸੀਂ ਇੱਕ ਵਾਰ ਲਿਖਣਾ ਸ਼ੁਰੂ ਕਰ ਦਿਓ, ਆਪੇ ਪੂਰਾ ਹੋ ਜਾਵੇਗਾ, ਛਾਪਾਂਗਾ ਮੈਂ। ਸੇਵਾ ਸਿੰਘ ਆਪਣੀ ਗੱਲ ਛੱਡ ਕੇ ਚਲੇ ਗਏ। ਪਿੱਛੋਂ ਕਮਲ ਨਾਵਲ ਲਿਖਣ ਬਾਰੇ ਸੋਚਣ ਲੱਗੇ। ਕਮਲ ਦੇ ਨਾਨਕੇ ਇੱਕ ਬੇਕਸੂਰ ਆਦਮੀ ਨੂੰ ਫਾਂਸੀ ਲਾ ਦਿੱਤੀ ਗਈ ਸੀ। ਉਸ ਦੇ ਜੀਵਨ ਨੂੰ ਆਧਾਰ ਬਣਾ ਕੇ ਉਹਨਾਂ ਨੇ ਨਾਵਲ ਲਿਖਿਆ, ਸੱਚ ਨੂੰ ਫਾਂਸੀ। ਨਾਵਲ ਛਪਣ ਦੀ ਦੇਰ ਸੀ। ਜਿਵੇਂ ਖਿਡਾਰੀ ਵਿਰੋਧੀ ਖਿਡਾਰੀ ਦੀ ਸੁੱਟੀ ਹੋਈ ਗੇਂਦ ਬੁੱਚਦੇ ਹਨ, ਪਾਠਕਾਂ ਨੇ ਨਾਵਲ ਨੂੰ ਇਉਂ ਬੁੱਝ ਲਿਆ। ਆਖਿਆ ਜਾਂਦਾ ਕਿ ਜਦੋਂ ਕਿਸੇ ਕੰਮ ਦੀ ਸ਼ੁਰੂਆਤ ਚੰਗੀ ਹੋ ਜਾਵੇ, ਉਸ ਦਾ ਭਵਿੱਖ ਵੀ ਚੰਗਾ ਹੁੰਦਾ ਹੈ। ਇਹ ਗੱਲ ਕੰਵਲ ਦੇ ਸਾਹਿਤਕ ਜੀਵਨ ਦਾ ਸਾਰਥਕ ਸਿੱਧ ਹੋਈ। ਉਹ ਲਗਾਤਾਰ ਨਾਵਲ ਲਿਖਣ ਲੱਗੇ। ਪੂਰਨਮਾਸ਼ੀ ਨਾਵਲ ਲਿਖ ਕੇ ਉਹਨਾਂ ਨੇ ਆਪਣੀ ਕਲਾ ਦਾ ਲੋਹਾ ਮਨਵਾਇਆ। ਨਕਸਲਵਾਦੀ ਲਹਿਰ ਬਾਰੇ ਲਹੂ ਦੀ ਲੋ ਨੇ ਵਿਕਰੀ ਦੇ ਰਿਕਾਰਡ ਤੋੜ ਦਿੱਤੇ। ਕੰਵਲ ਮਾਲਵੇ ਦਾ ਪਹਿਲਾ ਨਾਵਲਕਾਰ ਸੀ ਜਿਸ ਨੂੰ ਸੈਆਂ ਦੀ ਬਜਾਏ ਹਜ਼ਾਰਾਂ ਵਿੱਚ ਰਾਇਲਟੀ ਮਿਲਦੀ ਸੀ। ਕੰਵਲ ਪਹਿਲਾਂ ਵੀ ਪੜ੍ਹਿਆ ਜਾਂਦਾ ਸੀ, ਹੁਣ ਵੀ ਪੜ੍ਹਿਆ ਜਾ ਰਿਹਾ, ਪੜ੍ਹਿਆ ਜਾਂਦਾ ਵੀ ਰਹੇਗਾ। ਮੈਂ ਪਿਛਲੇ ਵਰ੍ਹੇ ਭਾਸ਼ਾ ਵਿਭਾਗ ਪਟਿਆਲਾ ਵਿੱਚ ਲੱਗੇ ਪੁਸਤਕ ਮੇਲੇ ਵਿੱਚ ਗਿਆ। ਮੇਰੇ ਪ੍ਰਕਾਸ਼ਕ ਨੇ ਮੇਰੀ ਅਨੁਵਾਦਿਤ ਪੁਸਤਕ ਚੋਰ ਉਚੱਕੇ ਛਾਪੀ ਸੀ। ਉਹਦੇ ਨਾਲ ਦੀ ਸਟਾਲ ਤੇ ਦੋ ਕੁੜੀਆਂ ਆਈਆਂ। ਉਹਨਾਂ ਨੇ ਪੂਰਨਮਾਸ਼ੀ ਨਾਵਲ ਪੁੱਛਿਆ। ਸਟਾਲ ਤੇ ਨਾਵਲ ਸੀ। ਜਦੋਂ ਨਾਵਲ ਲੈ ਕੇ ਜਾਣ ਲੱਗੀਆਂ ਤਾਂ ਮੈਂ ਉਹਨਾਂ ਨੂੰ ਕੋਲ ਬੁਲਾਇਆ, ਪੁੱਛਿਆ, ਤੁਸੀਂ ਇਹ ਨਾਵਲ ਕਿਉਂ ਖਰੀਦਿਆ? ਉਹਨਾਂ ਚੋਂ ਇੱਕ ਕੁੜੀ ਬੋਲੀ, ਅਸੀਂ ਪੁਰਾਣੇ ਪੰਜਾਬ ਬਾਰੇ ਜਾਣਨਾ ਚਾਹੁੰਦੀਆਂ ਸੀ। ਸਾਡੇ ਪ੍ਰੋਫੈਸਰ ਨੇ ਦੱਸਿਆ ਕਿ ਤੁਸੀਂ ਪੂਰਨਮਾਸ਼ੀ ਪੜ੍ਹ ਲਓ, ਸਭ ਕੁਝ ਪਤਾ ਲੱਗ ਜਾਵੇਗਾ। ਉਹਨਾਂ ਦੇ ਇਸ ਫਿਕਰੇ ਵਿੱਚ ਕੰਵਲ ਦਾ ਭਵਿੱਖ ਸੀ, 21ਵੀਂ ਸਦੀ ਵਿੱਚ ਪਸਰੇ ਰਹਿਣ ਦਾ ਸੰਕੇਤ ਵੀ। ਮੈਂ ਆਪਣੇ ਸਾਹਿਤਕ ਜੀਵਨ ਦੇ ਸ਼ੁਰੂਆਤੀ ਦੌਰ ਵਿੱਚ ਕੰਵਲ ਦੇ ਬਹੁਤ ਨਾਵਲ ਪੜ੍ਹੇ। ਮੈਨੂੰ ਉਹਨਾਂ ਦਾ ਨਾਵਲ ਮਿੱਤਰ ਪਿਆਰੇ ਨੂੰ ਬਹੁਤ ਪਸੰਦ ਆਇਆ ਸੀ। ਮੁਹੱਬਤ ਦੇ ਵੇਗ ਵਿੱਚ ਭਿੱਜ ਕੇ ਲਿਖਿਆ ਹੈ ਇਹ ਨਾਵਲ। ਮੈਨੂੰ ਨਹੀਂ ਸੀ ਪਤਾ ਕਿ ਇਹ ਨਾਵਲ ਬਰਨਾਲੇ ਨੇੜਲੇ ਪਿੰਡ ਬਾਲੀਆਂ ਦੇ ਜਸਵੰਤ ਸਿੰਘ ਬਾਲੀਆਂ ਦੀ ਪਿਆਰ ਕਥਾ ਤੇ ਆਧਾਰਿਤ ਹੈ। ਜਦੋਂ ਮੇਰੇ ਜੀਵਨ ਵਿੱਚ ਜਸਵੰਤ ਸਿੰਘ ਬਾਲੀਆਂ ਆਇਆ ਤਾਂ ਮੈਨੂੰ ਨਾਵਲ ਲਿਖੇ ਜਾਣ ਦੀ ਇਕੱਲੀ ਇਕੱਲੀ ਗੱਲ ਦਾ ਪਤਾ ਲੱਗਿਆ। ਜਵਾਨੀ ਵਿੱਚ ਜਸਵੰਤ ਸਿੰਘ ਬਾਲੀਆ ਤੇ ਉਸ ਨੂੰ ਪਿਆਰ ਕਰਨ ਵਾਲੀ ਕੁੜੀ ਨੇ ਸਾਂਝੇ ਤੌਰ ਤੇ ਕੰਵਲ ਨੂੰ ਚਿੱਠੀ ਲਿਖੀ ਸੀ ਕਿ ਉਹ ਦੋਵੇਂ ਇੱਕ ਦੂਜੇ ਨੂੰ ਪਿਆਰ ਕਰਦੇ ਨੇ, ਪਰ ਉਹਨਾਂ ਦਾ ਵਿਆਹ ਨਹੀਂ ਹੋ ਸਕਣਾ। ਉਹ ਇੱਕ ਦੂਜੇ ਬਿਨਾਂ ਰਹਿ ਨਹੀਂ ਸਕਣਗੇ। ਉਹਨਾਂ ਲਿਖਿਆ ਸੀ ਕਿ ਉਹ ਬਹੁਤ ਛੇਤੀ ਹਰੀਗੜ੍ਹ ਵਾਲੀ ਨਹਿਰ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰ ਲੈਣਗੇ। ਕੰਵਲ ਨੇ ਚਿੱਠੀ ਮਿਲਦਿਆਂ ਹੀ ਉਹਨਾਂ ਨੂੰ ਜਵਾਬ ਦਿੱਤਾ ਕਿ ਉਹ ਇਉਂ ਨਾ ਕਰਨ, ਇਹ ਬੁਜ਼ਦਿਲੀ ਹੈ। ਮਨੁੱਖ ਨੂੰ ਵਿਰੋਧੀ ਹਵਾਵਾਂ ਨਾਲ ਟਾਕਰਾ ਕਰਨਾ ਚਾਹੀਦਾ ਹੈ। ਜੀਵਨ ਨੂੰ ਭੰਗ ਦੇ ਪਾੜੇ ਨਹੀਂ ਗਵਾਉਣਾ ਚਾਹੀਦਾ। ਉਹਨਾਂ ਨੇ ਜਸਵੰਤ ਸਿੰਘ ਬਾਲੀਆਂ ਕੋਲ ਜਾਣ ਦੀ ਇੱਛਾ ਪ੍ਰਗਟ ਕੀਤੀ। ਇਹ ਵੀ ਲਿਖਿਆ ਕਿ ਉਹ ਬਰਨਾਲੇ ਆਉਣਗੇ, ਉਹ ਉਸ ਨੂੰ ਬੱਸ ਅੱਡੇ 'ਚੋਂ ਲੈ ਜਾਵੇ। ਕੰਵਲ ਆਇਆ, ਰਾਤ ਨੂੰ ਬਾਲੀਆਂ ਰਿਹਾ। ਤੈਅ ਹੋਇਆ ਕਿ ਉਹ ਕੁੜੀ ਸਮੇਤ ਸ਼ਿਮਲੇ 5-4 ਦਿਨ ਰੁਕਣਗੇ ਤੇ ਉਹ ਉਹਨਾਂ ਤੇ ਨਾਵਲ ਲਿਖੇਗਾ। ਇਹ ਸਭ ਕੁਝ ਹੋਣ ਪਿੱਛੋਂ ਜਦੋਂ ਨਾਵਲ ਛਪਿਆ ਤਾਂ ਅਧੂਰੀਆਂ ਮੁਹੱਬਤਾਂ ਵਾਲਿਆਂ ਨੇ ਨਾਵਲ ਨੂੰ ਹੱਥਾਂ ਤੇ ਚੁੱਕ ਲਿਆ। ਸਮਾਜ ਵਿੱਚ ਮੁੰਡੇ ਕੁੜੀਆਂ ਦੀਆਂ ਦੋਸਤੀਆਂ ਨੇ ਵਿਆਹ ਵਿੱਚ ਨਹੀਂ ਬਦਲਣਾ ਹੁੰਦਾ। ਜਿਉਣ ਮਰਨ ਦੀਆਂ ਭਾਵਨਾਵਾਂ ਹੁੰਦੀਆਂ ਨੇ। ਆਰਥਿਕਤਾ ਦੇ ਵਾਧੇ ਘਾਟੇ, ਜਾਤਾਂ ਦੇ ਪਾੜੇ ਦੋਵਾਂ ਨੂੰ ਇੱਕ ਨਹੀਂ ਹੋਣ ਦਿੰਦੇ। ਇਹ ਨਾਵਲ ਵੱਡ ਆਕਾਰੀ ਸੀ, ਰੌਚਕ ਵੀ ਬੜਾ ਸੀ, ਬਰੀਕੀ ਨਾਲ ਲਿਖਿਆ ਗਿਆ ਸੀ। ਨਾਵਲ ਦੇ ਪੰਨਿਆਂ ਤੇ ਸਮਾਂ ਸਾਹ ਲੈਂਦਾ ਪ੍ਰਤੀਤ ਹੁੰਦਾ ਸੀ। ਸਵੇਰ ਹੁੰਦੀ, ਦੁਪਹਿਰ ਹੁੰਦੀ, ਛਿਪਦਾ ਹੋਇਆ ਦਿਨ, ਰਾਤਾਂ ਦੇ ਸਨਾਟੇ, ਤਾਰਿਆਂ ਭਰਿਆ ਆਕਾਸ਼, ਉਜਾੜ 'ਚ ਰਾਤ ਨੂੰ ਬੋਲਦੇ ਵੱਖਰੇ ਵੱਖਰੇ ਪੰਛੀ, ਨਹਿਰ ਦਾ ਵਗਦਾ ਪਾਣੀ ਤੇ ਹੋਰ ਬਹੁਤ ਕੁਝ ਆਪਣੀ ਹੋਂਦ ਦਾ ਅਹਿਸਾਸ ਕਰਵਾਉਂਦਾ ਸੀ।
ਨਾਵਲ ਇੱਕ ਤੇਜ਼ ਵਹਿਣ ਸੀ, ਜਿਸ ਵਿੱਚ ਪਾਠਕ ਦਾ ਮਨ ਫੁੱਲ ਵਾਂਗ ਤੈਰਨ ਲੱਗਦਾ। ਕੰਵਲ ਦੇ ਪਾਠਕ ਹਰ ਵਰਗ ਚੋਂ ਸਨ। ਗੁਰੂ ਘਰ 'ਚ ਪਾਠ ਕਰਨ ਵਾਲੇ ਮੁੰਡੇ, ਕੀਰਤਨ ਕਰਨ ਵਾਲੇ ਵੀ ਉਹਨਾਂ ਦੇ ਪਾਠਕ ਸਨ। ਗੁਰਦੁਆਰਿਆਂ ਦੀ ਮਾਨ ਮਰਿਆਦਾ ਦੇ ਉਲਟ ਉਹ ਰਾਤ ਨੂੰ ਚੋਰੀ ਛਿਪੇ ਕੰਵਲ ਦੇ ਨਾਵਲ ਪੜ੍ਹਦੇ। ਇਸ ਤਰ੍ਹਾਂ ਚੋਰੀ ਛਿਪੇ ਪੜ੍ਹਨ ਵਾਲਾ ਤਪਾ ਮੰਡੀ ਨੇੜਲੇ ਪਿੰਡ ਘੁੰਨਸ ਦੇ ਗੁਰਦੁਆਰਾ ਤਪ ਸਥਾਨ ਦਾ ਮੁਖੀ ਵੈਦ ਬਲਵੀਰ ਸਿੰਘ ਵੀ ਸੀ, ਜਿਹੜਾ ਪਿੱਛੋਂ ਜਾ ਕੇ ਸੰਤ ਬਲਵੀਰ ਸਿੰਘ ਘੁੰਨਸ ਬਣਿਆ। ਮੇਰੇ ਕੋਲ ਤਪੇ ਉਹਨਾਂ ਦੀ ਆਉਣੀ ਜਾਣੀ ਸੀ, ਸਾਹਿਤਕ ਰੁਚੀਆਂ ਦੀ ਖਿੱਚ ਸੀ। ਅਸੀਂ ਪ੍ਰੇਮ ਪਿਆਰ ਵਿੱਚ ਬੱਝ ਗਏ। ਸੰਤ ਘੁੰਨਸ ਬਹੁਤ ਵਧੀਆ ਕੀਰਤਨੀਏ ਸਨ, ਬੁਲਾਰੇ ਵੀ ਕਮਾਲ ਦੇ। ਉੱਪਰ ਉੱਠਣਾ ਚਾਹੁੰਦੇ ਸਨ, ਆਲੇ ਦੁਆਲੇ ਵਿੱਚ ਚਰਚਿਤ ਹੋਣਾ ਵੀ। ਗੁਰਦੁਆਰੇ ਵਿੱਚ ਲਾਇਬ੍ਰੇਰੀ ਵੀ ਬਣਾਈ ਹੋਈ ਸੀ। ਪਿੰਡ ਦੇ ਲੋਕ ਪੜ੍ਹਨ ਲਈ ਕਿਤਾਬਾਂ ਲੈ ਕੇ ਜਾਂਦੇ, ਉਹ ਵੈਦਕੀ ਵੀ ਕਰਦੇ। ਦਿਨੋਂ ਦਿਨ ਹਰਮਨ ਪਿਆਰੇ ਹੋ ਰਹੇ ਸਨ। ਉਹਨਾਂ ਨੇ ਮੇਰੇ ਕੋਲ ਇੱਛਾ ਪ੍ਰਗਟ ਕੀਤੀ ਕਿ ਗੁਰੂ ਘਰ ਦੇ ਬਾਨੀ ਸੰਤ ਅਤਰ ਸਿੰਘ ਘੁੰਨਸ ਦੀ ਯਾਦ ਵਿੱਚ ਇੱਕ ਟਰਸਟ ਬਣਾਇਆ ਜਾਵੇ। ਹਰ ਸਾਲ ਦੁਸਹਿਰੇ ਵੇਲੇ ਉਹਨਾਂ ਦੀ ਬਰਸੀ ਤੇ ਪੰਜਾਬੀ ਦੇ ਇੱਕ ਪ੍ਰਸਿੱਧ ਲੇਖਕ ਨੂੰ ਸਨਮਾਨਿਤ ਕੀਤਾ ਜਾਵੇ। 1991 ਵਿੱਚ ਇਹ ਟਰਸਟ ਬਣਿਆ। ਸਨਮਾਨ ਦੀ ਰਾਸ਼ੀ 3100 ਰੁਪਏ ਰੱਖੀ ਗਈ। ਮੈਨੂੰ ਜਨਰਲ ਸਕੱਤਰ ਬਣਾ ਦਿੱਤਾ ਗਿਆ। ਆਪ ਉਹ ਮੁਖੀ ਬਣੇ। ਉਹਨਾਂ ਨੇ ਇੱਛਾ ਜ਼ਾਹਰ ਕੀਤੀ ਕਿ ਸਭ ਤੋਂ ਪਹਿਲਾ ਨਾਮ ਜਸਵੰਤ ਸਿੰਘ ਕੰਵਲ ਨੂੰ ਦਿੱਤਾ ਜਾਵੇ। ਮੈਂ ਹਾਮੀ ਭਰ ਦਿੱਤੀ। ਉਹਨਾਂ ਨੇ ਮੈਨੂੰ ਦੱਸਿਆ ਕਿ ਜਸਵੰਤ ਸਿੰਘ ਕੰਵਲ ਨੇ ਇੱਕ ਗ੍ਰੰਥੀ ਪਾਤਰ ਸਿਰਜਿਆ ਸੀ, ਜਿਸ ਦੀ ਆਪਣੇ ਪਿੰਡ ਵਿੱਚ ਇੱਕ ਕੁੜੀ ਨਾਲ ਭਾਵੁਕ ਸਾਂਝ ਸੀ। ਸਮੇਂ ਦਾ ਗੇੜ ਕਿ ਉਹ ਕੁੜੀ ਦੇ ਆਨੰਦ ਕਾਰਜ ਵੀ ਉਸ ਗ੍ਰੰਥੀ ਨੂੰ ਕਰਨੇ ਪਏ। ਮਨ ਵਿੱਚ ਉਹਦੇ ਵਿਦਾ ਹੋਣ ਦਾ ਦੁੱਖ ਸੀ। ਆਨੰਦ ਕਾਰਜਾਂ ਦੀ ਰੀਤ ਵੀ ਨਿਭਾਉਣੀ ਪੈ ਰਹੀ ਸੀ। ਬੜੇ ਭਰੇ ਮਨ ਨਾਲ ਗ੍ਰੰਥੀ ਨੇ ਕੀਤੇ ਸੀ ਉਸ ਕੁੜੀ ਦੇ ਆਨੰਦ ਕਾਰਜ। ਦੁਸਹਿਰੇ ਤੋਂ 15 ਕੁ ਦਿਨ ਪਹਿਲਾਂ ਮੈਂ, ਸੰਤ ਘੁੰਨਸ, ਮਿਸਤਰੀ ਨਾਹਰ ਸਿੰਘ ਤੇ ਸਾਬਕਾ ਸਰਪੰਚ ਦਲੀਪ ਸਿੰਘ ਢੁੱਡੀਕੇ ਚਲੇ ਗਏ। ਜਦੋਂ ਕੰਵਲ ਸਾਹਿਬ ਦੀ ਬਾਹਰਲੀ ਕੋਠੀ ਵਿੱਚ ਗਏ, ਜਿਹੜੀ ਉਹਨਾਂ ਨੇ ਆਪਣੀ ਦੂਸਰੀ ਪਤਨੀ ਡਾਕਟਰ ਜਸਵੰਤ ਕੌਰ ਗਿੱਲ ਦੇ ਕਹਿਣ ਤੇ ਬਣਾਈ ਸੀ, ਉੱਥੇ ਉਹਨਾਂ ਦਾ ਪੁੱਤਰ ਸੀ। ਸਾਨੂੰ ਹਾਲ ਕਮਰੇ ਵਿੱਚ ਬਿਠਾ ਕੇ ਉਹ ਕਹਿ ਗਿਆ, ਉਹ ਸੱਥ ਵਿੱਚ ਤਾਸ਼ ਖੇਡਦੇ ਹੋਣਗੇ, ਮੈਂ ਬੁਲਾ ਕੇ ਲਿਆਉਣਾ। ਉਹ ਇਕੱਲੇ ਆਉਣਗੇ, ਮੈਂ ਚਾਹ ਲੈ ਕੇ ਆਵਾਂਗਾ। 10 ਕੁ ਮਿੰਟਾਂ ਬਾਅਦ ਕੰਵਲ ਸਾਹਿਬ ਆਏ। ਸਾਰਿਆਂ ਨੂੰ ਜੱਫੀ 'ਚ ਲੈ ਕੇ ਮਿਲੇ। ਫਿਰ ਕਹਿਣ ਲੱਗੇ, ਦੱਸੋ ਕਿਵੇਂ ਆਉਣੇ ਹੋਏ? ਬੰਦਾ ਹਾਜ਼ਰ ਹੈ, ਬੰਦਾ ਹਾਜ਼ਰ ਹੈ। ਉਹਨਾਂ ਦਾ ਤਕੀਆ ਕਲਾਮ ਸੀ। ਮੈਂ ਗੱਲ ਦਾ ਮੁੱਢ ਬੰਨ੍ਹਿਆ, ਸਾਰੀ ਗੱਲ ਪੱਲੇ ਪਾ ਦਿੱਤੀ। ਮੈਂ ਸੰਤ ਘੁੰਨਸ ਵੱਲ ਹੱਥ ਕਰਕੇ ਦੱਸਿਆ ਕਿ ਇਹ ਗੁਰੂ ਘਰ ਦੇ ਮੁਖੀ ਨੇ, ਇਹਨਾਂ ਦੀ ਇੱਛਾ ਹੈ ਕਿ ਦੁਸਹਿਰੇ ਦੇ ਮੌਕੇ ਤੇ ਤੁਹਾਨੂੰ ਸਨਮਾਨਿਤ ਕੀਤਾ ਜਾਵੇ। ਸੁਣ ਕੇ ਉਹ ਕਹਿੰਦੇ, ਸੰਤ ਜੀ, ਮੈਨੂੰ ਸਨਮਾਨਿਤ ਕਰਕੇ ਕੀ ਲੈਣਾ ਤੁਸੀਂ? ਪਿੰਡ ਦੇ ਲੋਕ ਜਰਦੇ ਨਹੀਂ ਹੁੰਦੇ ਕਿ ਕੋਈ ਲੇਖਕ ਗੁਰਦੁਆਰੇ ਆਵੇ ਬੋਲੇ। ਲੋਕ ਸਾਨੂੰ ਕਾਮਰੇਡ ਸਮਝਦੇ ਆ। ਮੈਨੂੰ ਸੱਦ ਕੇ ਕਿਤੇ ਠੂਠੇ ਲੱਤ ਨਾ ਮਰਵਾ ਬੈਠਿਓ। ਸੰਤ ਘੁੰਨਸ ਕਹਿਣ ਲੱਗੇ, ਨਹੀਂ ਜੀ, ਤੁਸੀਂ ਫਿਕਰ ਨਾ ਕਰੋ, ਸਾਡੀ ਗੁਰਦੁਆਰੇ ਵਿੱਚ ਲਾਇਬ੍ਰੇਰੀ ਵੀ ਬਣਾਈ ਹੋਈ ਹੈ, ਤੁਹਾਡੀਆਂ ਵੀ ਕਿਤਾਬਾਂ ਲਾਇਬ੍ਰੇਰੀ 'ਚ ਨੇ। ਸੁਣ ਕੇ ਕੰਵਲ ਸਾਹਿਬ ਸਹਿਜ ਹੋਏ। ਫਿਰ ਉਹ ਸੰਤ ਘੁੰਨਸ ਦੀ ਘੋਖ ਪੜਤਾਲ ਕਰਨ ਲੱਗੇ।
ਪੁੱਛਿਆ, ਸੰਤ ਜੀ, ਆਉਣ ਵਾਲੇ ਸਮੇਂ ਵਿੱਚ ਕੀ ਕਰਨਾ ਚਾਹੁੰਦੇ ਹੋ? ਸੰਤ ਘੁੰਨਸ ਸ਼ਰਮਾ ਕੇ ਕਹਿਣ ਲੱਗੇ, ਧਾਰਮਿਕ ਕਾਰਜ ਕਰੀ ਜਾਂਦੇ ਹਾਂ, ਹੁਣ ਜੋ ਕੁਝ ਤੁਸੀਂ ਕਹੋਗੇ ਉਹ ਵੀ ਕਰ ਲਾਂਗੇ। ਮੈਂ ਤਾਂ ਕੀ ਕਹਿਣਾ ਜੀ, ਪਰ ਜੋ ਤੁਸੀਂ ਕਰਨਾ ਚਾਹੁੰਦੇ ਹੋ ਮੈਨੂੰ ਪਤਾ ਹੈ। ਮੈਂ ਚਾਹੁੰਦਾ ਤੁਹਾਡੀ ਇੱਛਾ ਪੂਰੀ ਹੋਵੇ। ਤੁਹਾਡੇ ਵਰਗੇ ਆਦਮੀ ਸਿੱਖਾਂ ਵਿੱਚ ਚਾਹੀਦੇ ਨੇ ਜਿਨ੍ਹਾਂ ਨੂੰ ਥੋੜ੍ਹੀ ਬਹੁਤੀ ਅਕਲ ਹੋਵੇ। ਕੰਵਲ ਸਾਹਿਬ ਨੇ ਸਹੀ ਥਾਂ ਨਿਸ਼ਾਨਾ ਲਾਇਆ ਸੀ। ਮੈਂ ਹੱਸਣ ਲੱਗਿਆ, ਸੰਤ ਵੀ ਹੱਸੇ। ਨਾਲ ਗਏ ਦੋਵਾਂ ਜਣਿਆਂ ਦੇ ਸੰਕੇਤ ਪੱਲੇ ਨਹੀਂ ਸੀ ਪਿਆ। ਇੰਨੀ ਤੀਖਣ ਬੁੱਧੀ ਸੀ ਕੰਵਲ ਸਾਹਿਬ ਦੀ। ਇਹ 1991 ਦੀ ਗੱਲ ਸੀ। 1997 ਵਿੱਚ ਸੰਤ ਘੁੰਨਸ ਵਿਧਾਇਕ ਬਣੇ। ਜਦੋਂ ਸਨਮਾਨ ਵਾਲੇ ਦਿਨ ਆਏ, ਅਖਬਾਰਾਂ ਵਿੱਚ ਖਬਰਾਂ ਛਪ ਗਈਆਂ ਸੀ। ਆਲੇ ਦੁਆਲੇ ਦੇ ਪਿੰਡਾਂ 'ਚੋਂ ਬਹੁਤ ਸਾਰੇ ਪਾਠਕ ਆਪਣੇ ਆਪ ਹੀ ਆ ਗਏ ਸੀ। ਪਿੰਡੋਂ ਵੀ ਲੋਕ ਵੱਧ ਆਏ। ਸਨਮਾਨਿਤ ਹੋਣ ਪਿੱਛੋਂ ਉਹ ਬੋਲੇ, ਨਸ਼ਿਆਂ ਦਾ ਖਹਿੜਾ ਛੱਡੋ, ਇਹ ਖਾ ਜਾਣਗੇ ਤੁਹਾਨੂੰ। ਚੰਗੀ ਭਲੀ ਲੱਕੜ ਨੂੰ ਸਿਉਂਕ ਮਿੱਟੀ ਕਰ ਦਿੰਦੀ ਹੈ। ਸਭ ਨੂੰ ਕਿਰਤ ਕਰਨੀ ਚਾਹੀਦੀ ਹੈ, ਵਿਹਲੇ ਨਾ ਰਿਹਾ ਕਰੋ। ਵੰਡਣ ਨੂੰ ਜੇ ਕੁਛ ਨਹੀਂ ਨਾ ਵੰਡੋ, ਪਰਿਵਾਰ ਦੇ ਸਾਰੇ ਜੀ ਕੰਮ ਕਰਿਆ ਕਰੋ। ਆਪਣੀ ਮਚਾ ਕੇ ਸੇਕੋ, ਆਗੂਆਂ ਤੇ ਝਾਕ ਨਾ ਰੱਖੋ। ਇਹਨਾਂ ਨੇ ਨਾ ਕੁਛ ਪਹਿਲਾਂ ਕੀਤਾ ਨਾ ਹੁਣ ਕਰਨਾ। ਲਾਰਿਆਂ ਤੋਂ ਬਿਨਾਂ ਇਹਨਾਂ ਕੋਲੇ ਕੁਝ ਨਹੀਂ। ਕਾਲਜੇ ਵੱਢ ਕੇ ਨਾ ਦਿਆ ਕਰੋ ਇਹਨਾਂ ਨੂੰ। ਇਹਨਾਂ ਦੀਆਂ ਕਾਰਾਂ 'ਚ ਤੇਲ ਨਹੀਂ ਮੱਚਦਾ, ਤੁਹਾਡਾ ਲਹੂ ਮੱਚਦਾ ਹੈ। ਸੰਭਲ ਜੋ, ਬਰਬਾਦ ਹੋ ਕੇ ਵੀ ਸੰਭਲੋਗੇ। ਉਹ ਬੋਲ ਰਹੇ ਸੀ। ਸਨਮਾਨਿਤ ਕਰਨ ਲਈ ਵੱਡੇ ਥਾਲ ਵਿੱਚ ਮੈਮੈਂਟੋ ਤੇ ਲੋਈ ਧਰ ਕੇ ਸਟੇਜ ਤੇ ਲਿਆਂਦੀ ਸੀ। ਸੰਗਤ ਚੋਂ ਬੁੜੀਆਂ ਬੰਦੇ ਉੱਠ ਉੱਠ ਕੇ ਆਉਂਦੇ ਸੀ। ਥਾਲ ਵਿੱਚ ਕੋਈ ਰੁਪਈਆ ਧਰ ਜਾਂਦਾ, ਕੋਈ 2 ਦਾ ਨੋਟ, ਕੋਈ 5 ਦਾ, ਕੋਈ 10। ਆਪਣੀ ਗੱਲ ਕਹਿ ਕੇ ਉਹ ਬਹਿ ਗਏ। ਕਾਰ ਤੇ ਨਹੀਂ ਸੀ ਆਏ। ਤਪੇ ਤੋਂ ਘੁੰਨਸਾਂ ਦੇ ਅੱਡੇ ਤੱਕ ਪਤਾ ਨਹੀਂ ਕਾਹਦੇ ਤੇ ਆਏ ਸੀ। ਸੰਤ ਘੁੰਨਸ ਨੇ ਥਾਲੀ ਚੋਂ ਪੈਸੇ ਚੁੱਕ ਕੇ ਉਹਨਾਂ ਨੂੰ ਦੇਣੇ ਚਾਹੇ, ਨਹੀਂ ਫੜੇ। ਕਹਿੰਦੇ, ਲੰਗਰ ਚ ਪਾ ਲਓ। ਮੇਰਾ ਜਦੋਂ ਪਹਿਲਾ ਗਜ਼ਲ ਸੰਗ੍ਰਹਿ ਸਿਰ ਜੋਗੀ ਛਾਂ ਛਪਿਆ, ਮੈਂ ਉਹਨਾਂ ਨੂੰ ਪੰਜਾਬੀ ਭਵਨ ਲੁਧਿਆਣਾ ਵਿਖੇ ਦਿੱਤਾ। ਕੇਂਦਰੀ ਲੇਖਕ ਸਭਾ ਦੀ ਦੇਣ ਸੀ। ਹਫ਼ਤੇ ਕੁ ਬਾਅਦ ਮੈਨੂੰ ਉਹਨਾਂ ਦੀ ਚਿੱਠੀ ਆਈ। ਮੈਨੂੰ ਬੜਾ ਹੌਸਲਾ ਮਿਲਿਆ। ਚਿੱਠੀ 'ਚ ਲਿਖਿਆ ਸੀ, ਤੂੰ ਰੋਹੀਆਂ 'ਚ ਖੜੋਤਾ ਕੁਆਰਾ ਸਰੂ, ਜਿਹੜਾ ਤਪਦੀ ਰੂਹ ਜੋਗੀ ਛਾਂ ਦੇ ਰਿਹਾ ਹੈ। ਕਈ ਸ਼ੇਰਾਂ ਦਾ ਨਿੱਘ ਮਹਿਬੂਬ ਦਾ ਉਣਿਆ ਸਵੈਟਰ ਅਤੇ ਅਹਿਸਾਸ ਦੀ ਘੁੱਟ ਸ਼ਹਿਦ ਹੋ ਨਿਬੜੀ। ਬੀਤੇ ਦੇ ਰੁੱਖ ਹੇਠਾਂ ਬਹਿਣਾ ਠੀਕ ਨਹੀਂ, ਸਾਹਾਂ ਵਿੱਚੋਂ ਵੀ ਆਉਂਦਾ ਹੈ ਸੇਕ ਜਿਹਾ। ਅੱਗ ਅਤੇ ਪਾਣੀ ਨੂੰ ਅੱਜ ਮੈਂ ਇੱਕੋ ਥਾਂ ਤੇ ਵੇਖ ਲਿਆ। ਦਿਲ ਹੈ ਤੇਰਾ ਪੱਥਰ ਵਰਗਾ, ਫੁੱਲਾਂ ਵਰਗੀ ਕਾਇਆ ਹੈ। ਸ਼ਾਇਰੀ ਕੁਦਰਤ ਦੀ ਦਾਤ ਹੈ, ਪਰ ਨਿਵੇਕਲਾਪਨ ਤੇਰਾ ਆਪਣਾ ਸਰਮਾਇਆ ਹੈ। ਸ਼ਾਲਾ ਇਹ ਸਦੀਵੀਂ ਕਾਇਮ ਰਹੇ। ਬਾਹਰਲਾ ਦਰਦ ਰੂਹ ਦੇ ਅਹਿਸਾਸ ਵਿੱਚ ਡੁੱਬ ਕੇ ਮਹਿਕ ਬਣਦਾ ਤੇ ਉਹੀ ਖੁਸ਼ਬੂ ਸਮਾਜ ਦੀ ਦੁਰਗੰਧ ਸਾਫ਼ ਕਰਨ ਵਿੱਚ ਜੁਟ ਜਾਂਦੀ ਹੈ। ਮਹਿਕ ਤਾਂ ਦੂਰ ਵੀ ਜਾ ਸਕਦੀ ਸੀ, ਪੌਣ ਦਾ ਰੁੱਖ ਹੀ ਕੁਝ ਸਹੀ ਨਾ ਸੀ। ਬਈ ਵਾਹ, ਇਸ ਸੁਗੰਧ ਵਿੱਚ ਰੌਸ਼ਨੀ ਵੀ ਹੈ, ਇਸ ਨੂੰ ਹਵਾ ਦਾ ਰੁੱਖ ਵੀ ਰੋਕ ਨਾ ਸਕੇਗਾ। ਤੂੰ ਸਧਾਰਨ ਬੂਟਾ ਨਹੀਂ, ਪੰਜਾਬ ਦਾ ਚੰਨਣ ਹੈ। ਤੇਰੀ ਮਹਿਕ ਮਾਨਸਿਕ ਰੋਗੀਆਂ ਲਈ ਸੰਜੀਵਨੀ ਹੈ, ਉਦਾਸ ਚਿਹਰਿਆਂ ਲਈ ਖੇੜੇ ਹਾਰ ਵਿਚਰਦਾ ਰਹੇ।
ਹੇਠਾਂ ਤਰੀਕ ਪਾ ਕੇ ਦਸਤਖਤ ਕੀਤੇ ਹੋਏ ਸਨ। ਮੈਂ ਉਹਨਾਂ ਦਾ ਇਹ ਪੱਤਰ 2006 ਵਿੱਚ ਛਪੇ ਆਪਣੇ ਦੂਜੇ ਗਜ਼ਲ ਸੰਗ੍ਰਹਿ ਖਿਆਲ ਖੁਸ਼ਬੂ ਜਿਹਾ ਦੇ ਪੰਜਵੇਂ ਪੰਨੇ ਤੇ ਛਾਪਿਆ। ਮੈਂ, ਭੁਪਿੰਦਰ ਸਿੰਘ ਬੇਦੀ, ਭੋਲਾ ਸਿੰਘ ਸੰਘੇੜਾ ਤੇ ਹੋਰ ਇੱਕ ਦੋ ਮਿੱਤਰ ਉਹਨਾਂ ਨੂੰ ਸੰਗ੍ਰਹਿ ਭੇਟ ਕਰਨ ਗਏ। ਸਾਡੇ ਜਾਂਦਿਆਂ ਹੀ ਉਹ ਬਾਹਰਲੀ ਕੋਠੀ ਵਿੱਚ ਹੀ ਸਨ। ਮੈਂ ਉਹਨਾਂ ਨੂੰ ਨਵਾਂ ਗਜ਼ਲ ਸੰਗ੍ਰਹਿ ਭੇਟ ਕੀਤਾ। ਅਗਲੇ ਪੰਨੇ ਉਲਟਾ ਕੇ ਜਦੋਂ ਉਹਨਾਂ ਨੇ ਪੱਤਰ ਪੜ੍ਹਿਆ, ਬੋਲੇ, ਵਾਹ ਬਈ, ਇਹ ਮੈਂ ਲਿਖਿਆ? ਇੰਨਾ ਵਧੀਆ ਮੈਥੋਂ ਕਿਵੇਂ ਲਿਖਿਆ ਗਿਆ? ਮੈਂ ਕਿਹਾ, ਤੁਹਾਡਾ ਹੀ ਲਿਖਿਆ, ਯਕੀਨ ਨਹੀਂ ਆਉਂਦਾ, ਮੇਰੇ ਕੋਲ ਪੱਤਰ ਵੀ ਪਿਆ। ਉਹ ਕਹਿੰਦੇ, ਮੈਨੂੰ ਪਤਾ ਹੈ, ਸ਼ਬਦ ਤਾਂ ਮੇਰੇ ਹੀ ਨੇ। ਅਸੀਂ ਉਹਨਾਂ ਕੋਲ ਬਹਿ ਕੇ ਗੱਲਾਂ ਕੀਤੀਆਂ। ਉਹਨਾਂ ਦੀਆਂ ਗੱਲਾਂ ਵਿੱਚ ਪੰਜਾਬ 'ਚ, ਖਾਸ ਕਰਕੇ ਮਾਲਵੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੀ ਆਮਦ ਤੇ ਗਿਲਾ ਸੀ। ਉਹ ਕਹਿ ਰਹੇ ਸਨ, ਜੱਟ ਕੰਮ ਛੱਡੀ ਜਾਂਦੇ ਨੇ, ਭਈਏ ਆਈ ਜਾਂਦੇ ਨੇ, ਪੰਜਾਬ ਦਾ ਸੱਤਿਆਨਾਸ਼ ਕਰ ਦੇਣਗੇ। ਗੱਲਾਂ ਤੁਰੀਆਂ ਕਿੱਥੋਂ ਸੀ, ਜਾਈ ਕਿਸੇ ਹੋਰ ਪਾਸੇ ਜਾਂਦੀਆਂ ਨੇ। ਸਮਝ ਨਹੀਂ ਆਉਂਦੀ ਕੀ ਬਣੂ ਪੰਜਾਬ ਦਾ। ਜੱਟਾਂ ਨੂੰ ਕੰਮ ਨਹੀਂ ਛੱਡਣਾ ਚਾਹੀਦਾ। ਇਸ ਪਿੱਛੋਂ ਅਸੀਂ ਸਵਾਲ ਕਰਦੇ ਰਹੇ, ਉਹ ਜਵਾਬ ਦਿੰਦੇ ਰਹੇ। ਪਤਾ ਹੀ ਨਾ ਲੱਗਿਆ 1.5-2 ਘੰਟੇ ਕਦੋਂ ਲੰਘ ਗਏ। ਅਸੀਂ ਆਉਣ ਦਾ ਸੰਕੇਤ ਦਿੱਤਾ। ਉਹ ਕਹਿਣ ਲੱਗੇ, ਜਿਹੜਾ ਕੰਮ ਰਾਹ ਵਿੱਚ ਕਰੋਗੇ ਇੱਥੇ ਕਰ ਲਓ, ਬੰਦਾ ਹਾਜ਼ਰ ਹੈ। ਇਹ ਕਹਿ ਕੇ ਉਹਨਾਂ ਨੇ ਆਪਣੀ ਛਾਤੀ ਤੇ ਹੱਥ ਮਾਰਿਆ, ਨਾਲ ਗਏ, ਚੁੱਪ ਰਹੇ। ਮੈਂ ਕਿਹਾ, ਤੁਹਾਡੀ ਗੱਲ ਠੀਕ ਹੈ, ਰਾਹ 'ਚ ਤਾਂ ਕੰਮ ਕਰਾਂਗੇ, ਅੱਜ ਤੁਹਾਨੂੰ ਮਿਲ ਕੇ ਗਏ ਹਾਂ, ਖੁਸ਼ੀ ਤਾਂ ਮਨਾਉਣੀ ਪਊ, ਪਰ ਇੱਥੇ ਨਹੀਂ। ਕਿਉਂ? ਉਹਨਾਂ ਨੇ ਅੱਖਾਂ ਚੜਾਈਆਂ। ਮੈਂ ਕਿਹਾ, ਨਹੀਂ। ਉਹ ਕਹਿੰਦੇ, ਕੀ ਗੱਲ? ਗੱਲ ਤਾਂ ਕੋਈ ਨਹੀਂ। ਆਖ, ਸ਼ਰਮ ਵੀ ਕੋਈ ਚੀਜ਼ ਹੈ, ਤੁਸੀਂ ਸਾਡੇ ਤੋਂ ਵੱਡੇ ਹੋ, ਗੁਰੂਆਂ ਸਮਾਨ ਵੀ, ਤੁਹਾਡੇ ਅੱਗੇ ਅਸੀਂ ਕਮਲੇ ਹੁੰਦੇ ਚੰਗੇ ਨਹੀਂ ਲੱਗਦੇ। ਫਿਰ ਉਹ ਅੱਗੇ ਨਹੀਂ ਬੋਲੇ। ਮੇਜ਼ ਤੇ ਪਏ ਦੋਵੇਂ ਫਰੂਟਾਂ ਦੇ ਲਿਫਾਫਿਆਂ ਵੱਲ ਵੇਖ ਕੇ ਕਹਿੰਦੇ, ਇਹਨਾਂ ਦੀ ਕੀ ਲੋੜ ਸੀ? ਮੈਂ ਕਿਹਾ, ਜੀ ਤੁਹਾਡੇ ਸਤਿਕਾਰ ਵਿੱਚ ਦਾਸਾਂ ਦੀ ਸੇਵਾ ਪ੍ਰਵਾਨ ਕਰੋ। ਉਹ ਖੁੱਲ੍ਹ ਕੇ ਕਹਿੰਦੇ, ਸੇਵਾ ਪ੍ਰਵਾਨ ਹੈ, ਹੌਲੀ ਜਾਇਓ, ਸੜਕਾਂ ਟੁੱਟੀਆਂ ਨੇ। ਇਸ ਪਿੱਛੋਂ ਮੈਂ ਇੱਕ ਵਾਰ ਉਹਨਾਂ ਕੋਲ ਫਿਰ ਗਿਆ। ਮੈਂ ਬੱਚਿਆਂ ਨਾਲ ਅੰਮ੍ਰਿਤਸਰ ਜਾਣਾ ਸੀ, ਕਾਫੀ ਚਿਰ ਦੇ ਉਹ ਜ਼ਿੱਦ ਕਰ ਰਹੇ ਸੀ। ਮੈਂ ਮੋਗੇ ਵਿੱਚ ਦੀ ਜਾਣਾ ਸੀ, ਗੱਡੀ ਢੁੱਡੀਕੇ ਵਿੱਚ ਦੀ ਕੱਢ ਦਿੱਤੀ। ਉਹ ਬਾਹਰਲੀ ਕੋਠੀ ਵਿੱਚ ਨਹੀਂ ਸਨ, ਉਹਨਾਂ ਦਾ ਲੜਕਾ ਹੀ ਸੀ, ਉਹ ਬੁਲਾ ਲਿਆਇਆ। ਜਦੋਂ ਆਏ ਤਾਂ ਵੇਖ ਕੇ ਬਹੁਤੇ ਖੁਸ਼ ਨਹੀਂ ਸੀ ਹੋਏ। ਮੈਂ ਹੈਰਾਨ ਹੋਇਆ, ਇਹਨਾਂ ਨੂੰ ਅੱਜ ਹੋਇਆ ਕੀ ਹੈ? ਮੈਨੂੰ ਲੱਗਿਆ ਜਿਵੇਂ ਪਛਾਣਿਆ ਨਾ ਹੋਵੇ। ਗੱਲ ਸਹੀ ਸੀ, ਪਛਾਣਿਆ ਨਹੀਂ ਸੀ। ਮੈਨੂੰ ਕਹਿਣ ਲੱਗੇ, ਤੁਸੀਂ ਕਿਹੜੇ ਕਾਲਜ ਵਿੱਚ ਪੜ੍ਹਾਉਂਦੇ ਹੋ? ਮੈਂ ਆਪਣੇ ਬਾਰੇ ਦੱਸਿਆ। ਉਹਨਾਂ ਨੇ ਮੈਨੂੰ ਹੋਰ ਸਮਝ ਲਿਆ ਸੀ। ਮੇਰੀ ਘਰਵਾਲੀ ਨਾਲ ਵੀ ਕੋਈ ਗੱਲ ਨਹੀਂ ਕੀਤੀ, ਬੱਚਿਆਂ ਨੂੰ ਵੀ ਨਹੀਂ ਬੁਲਾਇਆ। ਯਾਦਦਾਸ਼ਤ ਘਟ ਗਈ ਸੀ। ਘਟੀ ਯਾਦਦਾਸ਼ਤ ਦਾ 2 ਕੁ ਸਾਲ ਪਹਿਲਾਂ ਛਪੀ ਡਾਕਟਰ ਜਸਵੰਤ ਕੌਰ ਗਿੱਲ ਬਾਰੇ ਲਿਖੀ ਪੁਸਤਕ ਪੁੰਨਿਆ ਚੋਂ ਵੀ ਪਤਾ ਲੱਗਦਾ ਸੀ। ਪੁਸਤਕ ਦੇ ਮੁੱਢ ਵਿੱਚ ਇੱਕ ਵਰਣਨ ਆਉਂਦਾ ਹੈ। ਉਹ ਕਹਿੰਦੇ ਹਨ, ਮੇਰੇ ਪਿੰਡ ਵਿੱਚ ਕਤਲ ਹੋ ਰਹੇ ਸੀ, ਮੈਨੂੰ ਲੋਕਾਂ ਨੇ ਸਰਪੰਚ ਬਣਾ ਦਿੱਤਾ, ਮੈਂ ਲੋਕਾਂ ਨੂੰ ਸਮਝਾਇਆ। ਲਾਲਾ ਲਾਜਪਤ ਰਾਏ ਦਾ ਜਨਮ ਦਿਨ ਪਿੰਡ ਬਣਾਇਆ, ਮੰਤਰੀ ਬੁਲਾਇਆ, ਪਿੰਡ ਦੀਆਂ ਮੰਗਾਂ ਮਨਵਾਈਆਂ। ਇਹ ਵਰਣਨ ਉਸ ਪੁਸਤਕ ਵਿੱਚ ਤਿੰਨ ਥਾਂ ਤੇ ਆਉਂਦਾ ਹੈ, ਥੋੜ੍ਹੇ ਥੋੜ੍ਹੇ ਫਰਕ ਨਾਲ, ਪਰ ਉਸ ਪੁਸਤਕ ਵਿੱਚ ਵਿਲੱਖਣ ਜਾਣਕਾਰੀ ਸੀ। ਜਦੋਂ ਉਹਨਾਂ ਦਾ ਡਾਕਟਰ ਜਸਵੰਤ ਕੌਰ ਗਿੱਲ ਨਾਲ ਰਾਬਤਾ ਪੈਦਾ ਹੁੰਦਾ ਹੈ, ਉਹ ਤਾਂ ਵਰਣਨ ਸੀ ਹੀ। ਉਹਨਾਂ ਨੇ ਇਹ ਵੀ ਦੱਸਿਆ ਕਿ ਜਦੋਂ ਮੈਂ ਵਿਆਹ ਦੀ ਗੱਲ ਕਰਨ ਡਾਕਟਰ ਜਸਵੰਤ ਕੌਰ ਗਿੱਲ ਦੇ ਘਰ ਗਿਆ ਸੀ ਤਾਂ ਉੱਥੇ ਉਹਦੀ ਮਾਂ ਵੀ ਸੀ। ਉੱਥੇ ਜਗਜੀਤ ਸਿੰਘ ਆਨੰਦ ਵੀ ਆਇਆ। ਮੈਂ ਅੰਦਰ ਚਲਿਆ ਗਿਆ। ਪਿੱਛੋਂ ਪਤਾ ਲੱਗਾ ਕਿ ਇਹ ਪ੍ਰੀਤ ਲੜੀਆਂ ਯਾਨੀ ਜਗਜੀਤ ਸਿੰਘ ਆਨੰਦ ਡਾਕਟਰ ਸਾਧੂ ਸਿੰਘ ਹਮਦਰਦ ਦਾ ਵਿਚੋਲਾ ਬਣਨ ਆਇਆ ਸੀ। ਉਹ ਚਾਹੁੰਦਾ ਸੀ ਕਿ ਡਾਕਟਰ ਜਸਵੰਤ ਕੌਰ ਗਿੱਲ ਦਾ ਵਿਆਹ ਡਾਕਟਰ ਸਾਧੂ ਸਿੰਘ ਹਮਦਰਦ ਨਾਲ ਹੋ ਜਾਵੇ। ਇਹ ਪੁੰਨਿਆ ਪੁਸਤਕ ਵੱਡ ਆਕਾਰੀ ਸੀ, ਜਿਸ ਵਿੱਚ ਉਹਨਾਂ ਦੇ ਪਿਆਰ ਦੀ ਸ਼ੁਰੂਆਤ ਤੋਂ ਲੈ ਕੇ ਅੰਤ ਤੱਕ ਦੀ ਕਹਾਣੀ ਸੀ। ਉਹਨਾਂ ਦਾ ਸੁਭਾਅ ਰਾਜਨੀਤਿਕ ਵੀ ਸੀ। ਅਕਾਲੀਆਂ ਨੂੰ ਉਹ ਪੰਜਾਬ ਦੇ ਭਲੇ ਲਈ ਯੋਗ ਨਹੀਂ ਸੀ ਸਮਝਦੇ। ਜਗਮੀਤ ਸਿੰਘ ਬਰਾੜ ਨੇ ਜਦੋਂ ਆਪਣੀ ਵੱਖਰੀ ਕਾਂਗਰਸ ਪਾਰਟੀ ਬਣਾਈ ਤਾਂ ਬਠਿੰਡੇ ਬਹੁਤ ਵੱਡੀ ਕਾਨਫਰੰਸ ਕੀਤੀ। ਮੈਂ ਸੀ ਮਾਰਕੰਡਾ ਨਾਲ ਗਿਆ ਸੀ। ਮੰਚ ਤੇ ਬੋਲਿਆ ਗਿਆ, ਅੱਜ ਦੀ ਕਾਨਫਰੰਸ ਵਿੱਚ ਪ੍ਰਸਿੱਧ ਨਾਵਲਕਾਰ ਜਸਵੰਤ ਸਿੰਘ ਕੰਵਲ ਵੀ ਆਏ ਹੋਏ ਨੇ। ਉਹ ਚਾਹੁੰਦੇ ਸਨ ਕਿ ਪੰਜਾਬ ਵਿੱਚ ਜਗਮੀਤ ਸਿੰਘ ਬਰਾੜ ਅੱਗੇ ਆਵੇ, ਪੰਜਾਬ ਦਾ ਮੂੰਹ ਮੱਥਾ ਸੰਵਾਰੇ। ਉਸ ਦੀ ਅਗਵਾਈ ਉਹਨਾਂ ਨੂੰ ਪੰਜਾਬ ਦਾ ਕਲਿਆਣ ਕਰਨ ਵਾਲੀ ਲੱਗਦੀ ਸੀ। ਉਹਨਾਂ ਨੇ ਅਖਬਾਰਾਂ ਵਿੱਚ ਜਗਮੀਤ ਸਿੰਘ ਬਰਾੜ ਦੀ ਕਾਂਗਰਸ ਪਾਰਟੀ ਬਾਰੇ ਲੇਖ ਵੀ ਲਿਖੇ, ਪਰ ਅਖਬਾਰਾਂ ਦੀਆਂ ਆਪਣੀਆਂ ਗਿਣਤੀਆਂ ਮਿਣਤੀਆਂ ਹੁੰਦੀਆਂ ਨੇ, ਕਿਹੜੀ ਰਾਜਸੀ ਧਿਰ ਨੂੰ ਅੱਗੇ ਲਿਆਉਣਾ ਜਾਂ ਪਿੱਛੇ ਧੱਕਣਾ ਹੈ। ਇਸ ਨੁਕਤੇ ਤੇ ਆ ਕੇ ਉਹਨਾਂ ਦੇ ਅਖਬਾਰਾਂ ਨਾਲ ਗਿਲੇ ਸ਼ਿਕਵੇ ਵੀ ਵਧੇ। ਉਹ ਗੁੱਸੇ ਹੋਏ। ਮੁੜ ਕੇ ਕੋਈ ਲੇਖ ਬਰਾੜ ਦੀ ਕਾਂਗਰਸ ਬਾਰੇ ਨਹੀਂ ਛਪਿਆ ਜਾਂ ਅਖਬਾਰਾਂ ਨੇ ਭੇਜੇ ਹੋਏ ਲੇਖ ਛਾਪੇ ਨਹੀਂ। ਜਦੋਂ ਤੱਕ ਪੰਜਾਬ ਵਿੱਚ ਖਾੜਕੂ ਲਹਿਰ ਦਾ ਬੋਲਬਾਲਾ ਨਹੀਂ ਸੀ ਹੋਇਆ, ਉਦੋਂ ਤੱਕ ਅਗਾਂਹਵਧੂ ਨੌਜਵਾਨ ਉਹਨਾਂ ਦੇ ਨਾਵਲ ਤੇ ਲੇਖਾਂ ਦੀਆਂ ਪੁਸਤਕਾਂ ਪੜ੍ਹਦੇ ਰਹੇ। ਜਦੋਂ ਲਹੂ ਦੀ ਲੋਅ ਨਾਵਲ ਲਿਖਿਆ ਸੀ ਤਾਂ CPI ਤੇ CPM ਦੇ ਕਾਰਕੁਨ ਪਿੱਛੇ ਹਟ ਗਏ। ਨਕਸਲਵਾਦੀ ਸੋਚ ਨਾਲ ਸੰਬੰਧਿਤ ਮੁੰਡੇ ਉਹਨਾਂ ਨੂੰ ਭਾਰੀ ਗਿਣਤੀ ਵਿੱਚ ਪੜ੍ਹਨ ਲੱਗੇ। ਫਿਰ ਜਦੋਂ ਉਹਨਾਂ ਦਾ ਨਾਵਲ ਖਾੜਕੂਵਾਦ ਲਹਿਰ ਬਾਰੇ ਐਨੇ ਝੂਠੇ ਸੂਰਮਾ ਛਪਿਆ ਤਾਂ ਨਕਸਲਵਾਦੀ ਪਾਠਕ ਪਿੱਛੇ ਹਟ ਗਏ। ਇਸ ਬਾਰੇ ਉਹ ਸਾਹਿਤ ਸਭਾਵਾਂ ਵਿੱਚ ਕਹਿੰਦੇ ਸੀ ਕਿ ਉਹ ਤਾਂ ਜਦੋਂ ਵੀ ਕੋਈ ਧਿਰ ਪੰਜਾਬ ਵਿੱਚ ਹੱਕ ਮੰਗਣ ਲਈ ਅੱਗੇ ਆਉਂਦੀ ਹੈ, ਉਸ ਦਾ ਸਾਥ ਦਿੰਦੇ ਨੇ, ਪਰ ਪਾਠਕ ਉਹਨਾਂ ਤੋਂ ਪ੍ਰਤੀਬੱਧਤਾ ਚਾਹੁੰਦੇ ਸਨ। ਉਹ ਖੁਦ ਵਿਚਾਰਾਂ ਦੀ ਖੁੱਲ੍ਹੀ ਖੇਡ ਖੇਡਣਾ ਚਾਹੁੰਦੇ ਸੀ। ਉਹਨਾਂ ਦੇ ਨਾਵਲ ਲਹੂ ਦੀ ਲੋਅ ਨੂੰ ਭਾਸ਼ਾ ਵਿਭਾਗ ਪੰਜਾਬ ਨੇ ਇਨਾਮ ਲਈ ਚੁਣਿਆ। ਉਹਨਾਂ ਨੇ ਇਹ ਕਹਿ ਕੇ ਇਨਾਮ ਵਾਪਸ ਕਰਨ ਦਾ ਐਲਾਨ ਕੀਤਾ ਤੇ ਕਿਹਾ ਕਿ ਮੈਂ ਇਹ ਇਨਾਮ ਨਹੀਂ ਲਵਾਂਗਾ। ਪਹਿਲਾਂ ਨਕਸਲਬਾੜੀ ਲਹਿਰ ਵਿੱਚ ਸ਼ਹੀਦ ਹੋਏ ਨੌਜਵਾਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ, ਪਰ ਪਿੱਛੋਂ ਭਾਸ਼ਾ ਵਿਭਾਗ ਪੰਜਾਬ ਦਾ ਡਾਇਰੈਕਟਰ ਅਜੀਤ ਸਿੰਘ ਕੱਕੜ ਮਿੰਨਤਾਂ ਤਰਲੇ ਕਰਕੇ ਇਨਾਮ ਦੀ ਰਾਸ਼ੀ ਦੇ ਆਇਆ। ਜਦੋਂ ਇਹ ਗੱਲ ਬਾਹਰ ਨਿਕਲੀ ਤਾਂ ਉਹ ਨੁਕਤਾਚੀਨੀ ਦੇ ਘੇਰੇ ਵਿੱਚ ਆਏ। ਭਾਸ਼ਾ ਵਿਭਾਗ ਪੰਜਾਬ ਦੇ ਮਾਮਲੇ 'ਚ ਉਹ ਇੱਕ ਵਾਰ ਫੇਰ ਚਰਚਾ 'ਚ ਆਏ। ਉਹਨਾਂ ਖਿਲਾਫ ਨਾਂਹ ਪੱਖੀ ਹਵਾ ਚੱਲੀ। ਉਹ ਭਾਸ਼ਾ ਵਿਭਾਗ ਦੀ ਇਨਾਮ ਕਮੇਟੀ ਦੇ ਮੈਂਬਰ ਸਨ। ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬ ਸ਼੍ਰੋਮਣੀ ਸਾਹਿਤਕਾਰ ਦਾ ਅਵਾਰਡ 5 ਲੱਖ ਦਾ ਕਰ ਦਿੱਤਾ ਸੀ। 2 ਸਾਲਾਂ ਦੇ ਇਕੱਠੇ ਇਨਾਮ ਦੇਣੇ ਸਨ। ਮੀਟਿੰਗ ਹੋ ਰਹੀ ਸੀ, ਉਹ ਸ਼ਾਮਲ ਸਨ। ਦਲੀਪ ਕੌਰ ਟਿਵਾਣਾ ਵੀ ਮੈਂਬਰ ਸੀ।
ਵਿੱਚੋਂ ਹੀ ਗੱਲ ਚੱਲ ਪਈ ਜਾਂ ਚਲਾਈ ਗਈ ਸੀ। ਕਿਸੇ ਨੇ ਕਿਹਾ, ਇੱਕ ਦੋ ਸਾਲ ਦੇ ਅਵਾਰਡ ਜਸਵੰਤ ਸਿੰਘ ਕੰਵਲ ਤੇ ਦਲੀਪ ਕੌਰ ਟਿਵਾਣਾ ਨੂੰ ਮਿਲਣੇ ਚਾਹੀਦੇ ਨੇ। ਉਦੋਂ ਇਹ ਦੋਵੇਂ ਚੁੱਪ ਰਹੇ। ਉਹਨਾਂ ਦੀ ਧਾਰੀ ਹੋਈ ਚੁੱਪ ਵੀ ਨੁਕਤਾਚੀਨੀ ਦੇ ਘੇਰੇ ਵਿੱਚ ਆਈ ਤੇ ਮਾਮਲਾ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਵੀ ਗਿਆ, ਕਿਉਂਕਿ ਇਸ ਤੋਂ ਪਹਿਲਾਂ ਕਿਸੇ ਵੀ ਕਮੇਟੀ ਨੇ ਮੈਂਬਰ ਹੋਣ ਵੇਲੇ ਖੁਦ ਨੂੰ ਅਵਾਰਡ ਨਹੀਂ ਸੀ ਲਿਆ। ਹਾਈ ਕੋਰਟ ਨੇ ਇਹ ਕਹਿ ਕੇ ਕੇਸ ਤੇ ਸੁਣਵਾਈ ਨਹੀਂ ਸੀ ਕੀਤੀ ਕਿ ਇਹ ਮਾਮਲਾ ਕੋਰਟ ਦਾ ਨਹੀਂ, ਇਹ ਭਾਸ਼ਾ ਵਿਭਾਗ ਨੂੰ ਦੇਖਣਾ ਚਾਹੀਦਾ ਕਿ ਇਹ ਇਨਾਮ ਯੋਗ ਮਿਲਿਆ ਹੈ ਜਾਂ ਅਯੋਗ। ਅਖਬਾਰਾਂ ਵਿੱਚ ਵੀ ਇਸ ਗੱਲ ਦਾ ਰੌਲਾ ਪਿਆ ਸੀ, ਪਰ ਦੋਵਾਂ ਲੇਖਕਾਂ ਨੇ ਅਵਾਰਡ ਲੈ ਲਏ ਸੀ। ਕੰਵਲ ਨੇ ਮਲਵਈ ਬੋਲੀ ਵਿੱਚ ਲਿਖ ਕੇ ਬੜਾ ਨਾਮਣਾ ਖੱਟਿਆ, ਢੁੱਡੀਕੇ ਪਿੰਡ ਦਾ ਨਾਂ ਹਰ ਪਿੰਡ ਵਿੱਚ ਪਹੁੰਚਾਇਆ, ਦੇਸ਼ਾਂ ਵਿਦੇਸ਼ਾਂ ਤੱਕ ਵੀ। ਉਹਨਾਂ ਦੇ ਨਾਵਲ ਤੋਸ਼ਾਲੀ ਦੀ ਹੰਸੋ ਨੂੰ ਭਾਰਤੀ ਸਾਹਿਤ ਅਕੈਡਮੀ ਦਾ ਇਨਾਮ ਵੀ ਮਿਲਿਆ। ਜਸਵੰਤ ਸਿੰਘ ਕੰਵਲ ਦੇ ਨਾਵਲਾਂ ਵਿੱਚ ਨੌਵੇਂ ਦਹਾਕੇ ਤੱਕ ਦਾ ਪੰਜਾਬ ਧੜਕਦਾ ਹੈ। ਜਦੋਂ ਕਿਸੇ ਨੇ ਆਪਣੇ ਬੀਤੇ ਸਮੇਂ ਵਿੱਚ ਪਰਤਣਾ ਹੁੰਦਾ ਹੈ, ਉਹਨਾਂ ਦੇ ਨਾਵਲ ਪੜ੍ਹਦਾ ਹੈ। ਪੰਜਾਬੀ ਸਾਹਿਤ ਦੇ ਵਿਹੜੇ ਵਿੱਚ ਪਾਈਆਂ ਹੋਈਆਂ ਉਹਨਾਂ ਦੀਆਂ ਪੈੜਾਂ ਅਮਿੱਟ ਰਹਿਣਗੀਆਂ। ਜਦੋਂ ਲੇਖਕ ਜਿਉਂਦਾ ਹੁੰਦਾ ਹੈ, ਉਸ ਦੇ ਜਿਉਂਦੇ ਜੀ ਉਸ ਦੀ ਕਾਰਜਸ਼ੈਲੀ ਨੂੰ ਲੈ ਕੇ ਵਿਰੋਧੀ ਹਵਾਵਾਂ ਵੀ ਚੱਲਦੀਆਂ ਰਹਿੰਦੀਆਂ ਨੇ, ਪਰ ਜਦੋਂ ਸਰੀਰਕ ਰੂਪ ਵਿੱਚ ਨਹੀਂ ਹੁੰਦਾ ਤਾਂ ਵਿਰੋਧੀ ਗੱਲਾਂ ਲੋਕ ਭੁੱਲ ਭੁਲਾ ਜਾਂਦੇ ਨੇ। ਪਿੱਛੇ ਰਹਿ ਜਾਂਦੀਆਂ ਨੇ ਉਹਦੀਆਂ ਰਚੀਆਂ ਹੋਈਆਂ ਕਿਰਤਾਂ, ਜਿਹੜੀਆਂ ਉਸ ਨੂੰ ਜੀਵਤ ਰੱਖਦੀਆਂ ਨੇ। ਉਹ ਨਾਵਲ ਦੇ ਖੇਤਰ ਵਿੱਚ ਅਮਿੱਟ ਪੈੜਾਂ ਕਰਕੇ ਗਏ ਨੇ, ਜਿਹੜੀਆਂ ਸਜੀਵ ਰਹਿਣਗੀਆਂ। ਧੰਨਵਾਦ।